ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਕਰਦਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਜਿਹੜੀ ਗੱਲਬਾਤ ਮੈਂ ਕਰਨੀ ਆ ਰਿਸ਼ਤਿਆਂ ਦੇ ਨਾਲ ਸੰਬੰਧਿਤ ਆ ਕਿ ਤਿੰਨ ਤੁਹਾਨੂੰ ਟਿਪਸ ਦੇਣ ਦੀ ਕੋਸ਼ਿਸ਼ ਹੈ ਕਿ ਇਹ ਰਿਸ਼ਤਿਆਂ ਦੇ ਵਿੱਚ ਲਾਗੂ ਕਰੋ। ਜਦੋਂ ਕੋਈ ਵੀ ਨਵਾਂ ਰਿਸ਼ਤਾ ਜੁੜਦਾ, ਉਹ ਰਿਸ਼ਤਾ ਜੋ ਸਾਡੀ ਆਪਣੀ ਚੋਣ ਹੁੰਦੀ ਆ, ਅਸੀਂ ਆਪ ਚੁਣਦੇ ਆ ਉਸ ਰਿਸ਼ਤੇ ਨੂੰ, ਉੱਥੇ ਤਿੰਨ ਗੱਲਾਂ ਜ਼ਰੂਰ ਲਾਗੂ ਕਰੋ, ਤੁਹਾਨੂੰ ਮਦਦ ਮਿਲੂਗੀ ਕਿ ਤੁਹਾਡੇ ਜਿਹੜੇ ਉਹ ਰਿਸ਼ਤੇ ਨੇ ਲੰਮੇ ਸਮੇਂ ਲਈ ਨਿਭਣਗੇ। ਕੁਝ ਰਿਸ਼ਤੇ ਹੁੰਦੇ ਨੇ ਉਹ ਕੁਦਰਤ ਦੀ ਦੇਣ ਹੁੰਦੇ ਨੇ ਸਾਨੂੰ, ਜਿੱਦਾਂ ਸਾਡੇ ਮਾਂ-ਬਾਪ ਨੇ, ਭੈਣ ਭਰਾ ਨੇ, ਸਾਡੇ ਬੱਚੇ ਨੇ, ਇਹ ਕੁਦਰਤ ਦੇ ਦਿੱਤੇ ਹੋਏ ਰਿਸ਼ਤੇ ਨੇ। ਕੁਝ ਰਿਸ਼ਤੇ ਅਸੀਂ ਆਪ ਚੁਣਦੇ ਹਾਂ, ਸਾਡੇ ਹੱਥ 'ਚ ਹੁੰਦਾ ਕਿ ਉਹਨਾਂ ਨੂੰ ਜ਼ਿੰਦਗੀ 'ਚ ਸ਼ਾਮਲ ਕਰਨਾ, ਨਹੀਂ ਕਰਨਾ। ਤੇ ਇਹਦੇ ਬਾਰੇ ਸਾਰੀ ਗੱਲਬਾਤ ਅੱਜ ਦੀ ਹੋਊਗੀ ਜੀ। ਆਜੋ ਸ਼ੁਰੂ ਕਰਦੇ ਹਾਂ ਵੀਡੀਓ। ਪਹਿਲੀ ਗੱਲ ਹਮੇਸ਼ਾ ਯਾਦ ਰੱਖੋ, ਰਿਸ਼ਤੇ ਨੂੰ ਸਮਾਂ ਦਿਓ, ਕਾਹਲੀ ਨਾ ਕਰੋ। ਕੋਈ ਵੀ ਰਿਸ਼ਤਾ ਹੋਵੇ, ਭਾਵੇਂ ਤੁਸੀਂ ਆਪਣਾ ਹਮਸਫਰ ਜਿਹੜਾ ਉਹ ਲੱਭ ਰਹੇ ਹੋ ਜਾਂ ਲੱਭ ਚੁੱਕੇ ਹੋ ਤੁਸੀਂ, ਮੰਗਣੀ ਹੋ ਚੁੱਕੀ ਆ, ਤਾਂ ਇੱਕ ਦੂਜੇ ਨੂੰ ਸਮਾਂ ਜ਼ਰੂਰ ਦਿਓ, ਗੱਲਾਂ ਬਾਤਾਂ ਜ਼ਰੂਰ ਕਰੋ। ਇੱਕਦਮ ਭੇਦ ਵੀ ਨਾ ਖੋਲ੍ਹੋ ਕਿਸੇ ਦੇ ਮੂਹਰੇ, ਸਾਰੀਆਂ ਕਮਜ਼ੋਰੀਆਂ ਇੱਕ ਵਾਰ 'ਚ ਨਾ ਖੋਲ੍ਹ ਦਿਓ। ਜਾਂ ਇੱਦਾਂ ਵੀ ਹੁੰਦਾ ਕਈ ਵਾਰੀ ਆਪਾਂ ਕਿਸੇ ਵੱਲ ਅਟਰੈਕਟ ਹੋ ਜਾਂਦੇ ਹਾਂ, ਸਾਨੂੰ ਲੱਗਦਾ ਕਿ ਸਾਨੂੰ ਉਹਦੇ ਨਾਲ ਪਿਆਰ ਹੋ ਗਿਆ, ਅਸੀਂ ਉਹਨੂੰ ਪਾਉਣਾ ਚਾਹੁੰਦੇ ਹਾਂ, ਪਰਮਾਤਮਾ ਤੁਹਾਡੀ ਸੁਣ ਵੀ ਲੈਂਦਾ, ਉਹ ਇਸ਼ਕ ਤੁਹਾਡਾ ਪ੍ਰਵਾਨ ਵੀ ਹੋ ਗਿਆ, ਸਾਹਮਣੇ ਵਾਲੇ ਨੇ ਤੁਹਾਨੂੰ ਜ਼ਿੰਦਗੀ 'ਚ ਸ਼ਾਮਲ ਕਰ ਲਿਆ। ਫਿਰ ਨਾ ਉਹ ਹਾਲਾਤ ਹੁੰਦੇ ਨੇ ਬੰਦੇ ਦੇ, ਉਹ ਸੋਚ ਹੁੰਦੀ ਆ ਵੀ ਇਹ ਵੀ ਪਤਾ ਨਹੀਂ ਰੱਬ ਬਣ ਕੇ ਆਇਆ ਮੇਰੇ ਲਈ, ਅਤੇ ਜੋ ਵੀ ਆ ਬਸ ਇਹੀ ਆ ਵੀ ਇਹਦੇ ਨਾਲ ਮੈਂ ਹਰ ਗੱਲ ਜ਼ਿੰਦਗੀ ਦੀ ਕਰ ਸਕਦਾ, ਹਰ ਮੈਂ ਆਪਣਾ ਜਿਹੜਾ ਆਪਣੀ ਕਮਜ਼ੋਰੀ, ਆਪਣੀ ਤਾਕਤ ਇਹਨੂੰ ਦੱਸ ਸਕਦਾ, ਮੇਰੀ ਮੇਰਾ ਛੋਟੇ ਤੋਂ ਛੋਟਾ ਦੁੱਖ ਸੁੱਖ ਮੈਂ ਇਹਨੂੰ ਦੱਸ ਸਕਦਾ। ਉਹ ਸਮਾਂ ਹੀ ਇਹੋ ਜਿਹਾ ਹੁੰਦਾ ਵਾ ਨਾ, ਉਹ ਮਨ ਬੰਦੇ ਦਾ ਇੱਦਾਂ ਦਾ ਬਣ ਜਾਂਦਾ ਅਤੇ ਬੰਦਾ ਕਰ ਵੀ ਲੈਂਦਾ, ਫਿਰ ਸਾਰਾ ਕੁਝ ਇੱਕਦਮ ਹੀ ਦੱਸ ਦਿੰਦਾ ਵੀ ਇੱਦਾਂ ਵਾ ਸਾਡੇ ਘਰ ਦੇ ਵਿੱਚ, ਇੱਦਾਂ ਵਾ, ਮੈਂ ਮੈਨੂੰ ਆਹ ਤਕਲੀਫ ਆ, ਮੇਰੇ ਨਾਲ ਕਦੇ ਇੱਦਾਂ ਹੋਇਆ ਸੀ, ਮੇਰੇ ਨਾਲ ਕਦੇ ਉੱਦਾਂ ਹੋਇਆ ਸੀ, ਕੱਲੀ ਕੱਲੀ ਗੱਲ ਹੱਕ ਸਮਝ ਕੇ ਦੱਸ ਦਿੰਦਾ। ਠੀਕ ਹੈ, ਕਿਸੇ 'ਤੇ ਹੱਕ ਜਤਾਉਣੇ ਮਾੜੇ ਨਹੀਂ, ਪਰ ਮੈਂ ਜਿਹੜੀ ਗੱਲ ਕਹਿ ਰਿਹਾ ਸਮਾਂ ਦਿਓ, ਇੱਕਦਮ ਕਦੇ ਵੀ ਆਪਣੇ ਭੇਦ ਕਿਸੇ ਮੂਹਰੇ ਨਾ ਖੋਲ੍ਹੋ, ਭਾਵੇਂ ਤੁਹਾਡਾ ਕੋਈ ਹਮਸਫਰ ਬਣਨ ਵਾਲਾ ਵਾ। ਇੱਕ ਗੱਲ ਤੁਸੀਂ ਦੇਖੀ ਆ ਵੀ ਜਦੋਂ ਰੋਕ ਹੋ ਜਾਂਦੀ ਆ, ਭਾਵੇਂ ਤੁਸੀਂ ਲਵ ਮੈਰਿਜ ਕਰਾ ਰਹੇ ਹੋ ਜਾਂ ਚਲੋ ਫਿਰ ਗੱਲ ਵੱਖਰੀ ਆ, ਜਾਂ ਅਰੇਂਜ ਮੈਰਿਜ ਜਿਹੜੀ ਹੁੰਦੀ ਆ ਉਹਦੇ 'ਚ ਵੀ ਹੁਣ ਸਮਾਂ ਦਿੰਦੇ ਆ ਤੁਹਾਨੂੰ, ਪਹਿਲਾਂ ਵਾਲੀਆਂ ਗੱਲਾਂ ਨਹੀਂ, ਨੰਬਰ ਇੱਕ ਦੂਜੇ ਦੇ ਐਕਸਚੇਂਜ ਹੋ ਜਾਂਦੇ ਨੇ। ਮੰਗਣੀ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਜਿਹੜੇ ਲਾਈਫ ਪਾਰਟਨਰ ਬਣਨ ਵਾਲੇ ਹੁੰਦੇ ਨੇ ਇੱਕ ਦੂਜੇ ਦੇ ਨਾਲ ਕਰਦੇ ਨੇ, ਤਾਂ ਉਦੋਂ ਸਿਆਣੇ ਸਾਨੂੰ ਸੁਚੇਤ ਕਰਦੇ ਨੇ ਵੀ ਜ਼ਿਆਦਾ ਗੱਲਾਂ ਨਾ ਕਰਿਓ, ਬਹੁਤੀਆਂ ਗੱਲਾਂ ਨਾ ਕਰਿਆ ਕਰੋ। ਅਤੇ ਇਹ ਵੀ ਕਹਿ ਦਿੰਦੇ ਨੇ ਵੀ ਬਹੁਤੀਆਂ ਗੱਲਾਂ ਦੱਸੀ ਦੀਆਂ ਵੀ ਨਹੀਂ ਹੈਗੀਆਂ ਘਰ ਦੀਆਂ। ਉਹਦੇ ਪਿੱਛੇ ਕੀ ਕਾਰਨ ਹੁੰਦਾ? ਉਹਦੇ ਪਿੱਛੇ ਇਹੀ ਕਾਰਨ ਹੁੰਦਾ ਵੀ ਬਚਪਨੇ ਦੇ ਵਿੱਚ ਤੁਸੀਂ ਉਹ ਗੱਲਾਂ ਨਾ ਕਰ ਬੈਠੋ ਜਿਹੜੀਆਂ ਲੁਕਾਉਣ ਵਾਲੀਆਂ ਸੀਗੀਆਂ, ਕਿਉਂਕਿ ਸਾਰੀਆਂ ਗੱਲਾਂ ਕਈ ਵਾਰੀ ਇੱਕਦਮ ਕਰਨ ਵਾਲੀਆਂ ਨਹੀਂ ਹੁੰਦੀਆਂ। ਥੋੜ੍ਹਾ ਜਿਹਾ ਠਹਿਰਾਅ ਜ਼ਰੂਰੀ ਆ, ਥੋੜ੍ਹੀ ਜਿਹੀ ਪਰਖ ਵੀ ਜ਼ਰੂਰੀ ਆ ਮੇਰਾ ਖਿਆਲ ਆ ਰਿਸ਼ਤਿਆਂ ਦੇ ਵਿੱਚ। ਨਹੀਂ ਤਾਂ ਕਈ ਲੋਕ ਕਹਿੰਦੇ ਨੇ ਰਿਸ਼ਤਿਆਂ 'ਚ ਪਰਖ ਕਾਹਦੀ ਹੁੰਦੀ ਆ, ਪਰ ਜੋ ਅੱਜ ਦੇ ਹਾਲਾਤ ਨੇ ਮੈਂ ਕਹਿੰਦਾ ਪਰਖ ਬਹੁਤ ਜ਼ਰੂਰੀ ਆ।
ਉਹ ਸਿਆਣਿਆਂ ਦਾ ਤੱਥ ਕੱਢਿਆ ਹੋਇਆ ਵੀ ਜ਼ਿਆਦਾ ਗੱਲਾਂ ਨਾ ਕਰੋ ਵੀ ਰਿਸ਼ਤਾ ਜੁੜਨ ਤੋਂ ਪਹਿਲਾਂ ਹੀ ਨਾ ਟੁੱਟ ਜੇ। ਉਹ ਤਾਂ ਕਰਕੇ ਸਾਨੂੰ ਸਾਵਧਾਨ ਕਰਦੇ ਹੁੰਦੇ ਨੇ। ਤੇ ਦੇਖੋ, ਇਹੀ ਹਰ ਰਿਸ਼ਤੇ ਤੇ ਆਪਾਂ ਚੀਜ਼ ਲਾਗੂ ਕਰਨੀ ਆ, ਭਾਵੇਂ ਕਿਸੇ ਨੂੰ ਦੋਸਤ ਬਣਾਇਆ, ਇੱਕਦਮ ਉਹਦੇ ਤੇ ਡੁੱਲੋ ਨਾ, ਇੱਕਦਮ ਸਾਰੇ ਹੱਕ ਵੀ ਨਾ ਦਵੋ ਉਹਨੂੰ, ਇੱਕਦਮ ਆਪਣੀਆਂ ਦਿਲ ਦੀਆਂ ਗੱਲਾਂ ਵੀ ਉਹਦੇ ਮੂਹਰੇ ਨਾ ਖੋਲ੍ਹ ਦਵੋ। ਤੇ ਮੈਂ ਅਕਸਰ ਕਹਿਣਾ ਹੁੰਦਾ, ਕਿਸੇ ਨੂੰ ਭਾਵੇਂ ਤੁਸੀਂ ਪਿਆਰ ਬਣਾ ਕੇ ਜ਼ਿੰਦਗੀ 'ਚ ਲੈ ਕੇ ਆਏ ਹੋ, ਦੋਸਤ ਬਣਾ ਕੇ ਲੈ ਕੇ ਆਏ ਹੋ, ਜਦੋਂ ਉਹਨੂੰ ਤੁਸੀਂ ਸਾਰੀਆਂ ਕਮਜ਼ੋਰੀਆਂ ਦੱਸਤੀਆਂ, ਕੱਲ੍ਹ ਨੂੰ ਜੇ ਉਹਦਾ ਮਨ ਬਦਲ ਗਿਆ ਤਾਂ ਉਹ ਕਮਜ਼ੋਰੀਆਂ ਹਥਿਆਰ ਬਣ ਜਾਣੇ ਨੇ, ਤੁਹਾਨੂੰ ਬਲੈਕਮੇਲ ਵੀ ਕੀਤਾ ਜਾ ਸਕਦਾ ਵਾ। ਸੋ ਇਸ ਗੱਲ ਦਾ ਖਿਆਲ ਰੱਖੋ, ਰਿਸ਼ਤੇ ਨੂੰ ਸਮਾਂ ਦਿਓ, ਕਾਹਲੀ ਬਿਲਕੁਲ ਵੀ ਕਿਸੇ ਰਿਸ਼ਤੇ 'ਚ ਕਿਸੇ ਗੱਲ ਲਈ ਨਾ ਕਰੋ, ਇੰਤਜ਼ਾਰ ਕਰੋ, ਸਾਹਮਣੇ ਵਾਲੇ ਨੂੰ ਪੜ੍ਹੋ ਕਿ ਉਹਦਾ ਸੁਭਾਅ ਕੀ ਆ, ਕਿੱਦਾਂ ਦਾ, ਕਿਹੜੀ ਗੱਲ ਕਰਨ ਵਾਲੀ ਆ, ਕਿਹੜੀ ਨਹੀਂ ਕਰਨ ਵਾਲੀ, ਪਹਿਲਾਂ ਪਹਿਲਾਂ ਨਾਪ ਤੋਲ ਕੇ ਚੱਲੋ। ਨਹੀਂ ਤਾਂ ਕਈ ਵਾਰੀ ਹੁੰਦਾ ਵੀ ਅਸੀਂ ਦੋਸਤੀਆਂ ਦੇ ਉੱਤੇ ਵੀ ਹੱਕ ਜਤਾ ਦਿੰਦੇ ਹਾਂ, ਅਸੀਂ ਭਰੋਸਾ ਕਰ ਲੈਂਦੇ ਹਾਂ ਅੱਖਾਂ ਮੀਟ ਕੇ ਵੀ ਇਹਦੇ ਨਾਲ ਤਾਂ ਜਿਹੜੀ ਮਰਜ਼ੀ ਗੱਲ ਕਰ ਲਓ ਯਾਰ, ਬੰਦਾ ਹੀ ਬਹੁਤ ਵਧੀਆ ਵਾ। ਬੰਦਾ ਵਧੀਆ ਘਟੀਆ ਹੌਲੀ ਹੌਲੀ ਸਾਹਮਣੇ ਆਉਂਦਾ ਵਾ ਫਿਰ। ਸੋ ਇਸ ਗੱਲ ਨੂੰ ਯਾਦ ਰੱਖਿਓ। ਦੂਜਾ ਟਿਪ ਇਹ ਆ ਜੀ, ਜੋ ਮੇਰਾ ਵਿਚਾਰ ਆ, ਕਿ ਤੁਹਾਡੇ ਜਿਹੜੇ ਰਿਸ਼ਤੇ ਜੁੜਦੇ ਨੇ, ਜਿਹੜੇ ਤੁਸੀਂ ਆਪ ਚੁਣਨੇ ਨੇ, ਉਹ ਤੁਹਾਡੀ ਉਮਰ ਦੇ ਹੋਣੇ ਚਾਹੀਦੇ ਆ, ਤੁਹਾਡੇ ਹਾਣ ਦੇ ਹੋਣੇ ਚਾਹੀਦੇ ਆ। ਸਿਆਣੇ ਇਹ ਵੀ ਕਹਿੰਦੇ ਨੇ ਕਿ ਹਾਣ ਨੂੰ ਹੁੰਦਾ ਹਾਣ ਪਿਆਰਾ। ਆਪਾਂ ਜਦੋਂ ਵਿਆਹ ਲਈ ਮੁੰਡਾ ਲੱਭਦੇ ਹਾਂ, ਵਿਆਹ ਲਈ ਕੁੜੀ ਲੱਭਦੇ ਹਾਂ, ਤਾਂ ਉਹ ਕੀ ਦੇਖਦੇ ਹਾਂ ਕਿ ਇੱਕੋ ਉਮਰ ਦੇ ਹੋਣ, ਮਾੜਾ ਮੋਟਾ ਫਰਕ ਹੋਵੇ ਕੋਈ ਗੱਲ ਨਹੀਂ, ਦੋ ਸਾਲ ਦਾ, ਚਾਰ ਸਾਲ ਦਾ, ਪੰਜ ਸਾਲ ਦਾ, ਇੰਨਾ ਕੁ ਫਰਕ ਵੀ ਚੱਲ ਜੂਗਾ। ਜਿੱਥੇ ਜ਼ਿਆਦਾ ਫਰਕ ਪੈ ਜਾਂਦਾ ਉੱਥੇ ਆਪਾਂ ਸੋਚਦੇ ਹਾਂ ਵੀ ਵਿਆਹ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ। ਉਹਦੇ ਪਿੱਛੇ ਵੀ ਬੜੇ ਕਾਰਨ ਨੇ, ਉਹ ਮੈਚਿਓਰਿਟੀ ਲੈਵਲ ਦਾ ਫਰਕ ਪੈਂਦਾ ਵਾ, ਸੋਚ ਦਾ ਫਰਕ ਪੈਂਦਾ ਵਾ। ਹੁਣ ਤੁਹਾਨੂੰ ਮੈਂ ਉਦਾਹਰਨ ਦੇ ਦਿੰਦਾ, ਤੁਸੀਂ ਜੇ ਆਪਣੇ ਤੋਂ ਛੋਟੀ ਉਮਰ ਦੇ ਦੋਸਤ ਬਣਾਓਗੇ, ਉਹਨਾਂ 'ਚ ਬਚਪਨਾ ਹੋਊਗਾ। ਮੰਨ ਲਓ ਮੈਂ ਆਪਣੀ ਉਦਾਹਰਨ ਦੇ ਦਿੰਦਾ, ਚਲੋ ਮੇਰੀ ਉਮਰ ਉਮਰ ਆ ਹੁਣ ਅਠੱਤੀ ਕੁ ਸਾਲ ਦੀ ਆ, ਜੇ ਮੈਂ ਹੁਣ ਚਾਹਾਂ ਮੈਂ ਵੀਹ ਸਾਲ ਦਾ ਦੋਸਤ ਬਣਾਵਾਂ ਕੋਈ, ਤਾਂ ਉਹਦੀ ਸੋਚ ਹੋਊਗੀ ਬਚਪਨੇ ਵਾਲੀ, ਹਲੇ ਉਹਨੇ ਉੱਤੇ ਜਵਾਨੀ ਆਈ ਆ, ਉਹਨੇ ਜਵਾਨੀ ਵਾਲੀਆਂ ਹਰਕਤਾਂ ਕਰਨੀਆਂ। ਮੇਰੀ ਜਵਾਨੀ ਜਾ ਚੁੱਕੀ ਆ ਇੱਕ ਤਰ੍ਹਾਂ ਦੇ ਨਾਲ, ਤੇ ਹੁਣ ਮੈਂ ਹੁਣ ਮੇਰਾ ਜਿਹੜਾ ਸਮਾਂ ਉਹ ਸਿਆਣਾ ਹੋਣ ਦਾ ਵਾ, ਸਿਆਣੇ ਹੋਣ ਦਾ ਵਾ, ਜ਼ਿੰਦਗੀ ਨੂੰ ਸੀਰੀਅਸਲੀ ਲੈਣ ਵਾਲਾ ਮੂਡ ਆ ਇਹ। ਤੇ ਹੁਣ ਮੈਂ ਉਹੋ ਜਿਹੇ ਦੋਸਤ ਭਾਲੂੰਗਾ ਜੋ ਮੈਨੂੰ ਉੱਦਾਂ ਮੋਟੀਵੇਟ ਕਰੇ ਵੀ ਹਾਣ ਦਾ ਹੋਵੇ, ਉਹਦੇ ਕੋਲ ਸੇਮ ਮੇਰੇ ਵਾਲਾ ਤਜਰਬਾ ਹੋਵੇ, ਹੈ ਨਾ। ਜੇ ਮੈਂ ਵੱਡੀ ਉਮਰ ਦੇ ਦੋਸਤ ਬਣਾਊਂਗਾ, ਮੰਨ ਲਓ ਮੈਂ ਕੋਈ ਸੱਠ ਸਾਲ ਦੇ ਬੰਦੇ ਨੂੰ ਦੋਸਤ ਬਣਾ ਰਿਹਾ ਵਾਂ, ਤਾਂ ਉਹ ਜਿਹੜਾ ਮੈਨੂੰ ਇੱਕ ਤਰ੍ਹਾਂ ਨਾਲ ਡੀਮੋਟੀਵੇਟ ਵੀ ਕਰ ਸਕਦਾ। ਕਿਵੇਂ? ਇਹ ਮੇਰਾ ਆਪਣਾ ਐਕਸਪੀਰੀਅੰਸ ਆ। ਕੁਝ ਜਿਹੜੇ ਬੰਦੇ ਹਰੇਕ ਦੀ ਜ਼ਿੰਦਗੀ 'ਚ ਹੁੰਦੇ, ਮੇਰੀ ਜ਼ਿੰਦਗੀ 'ਚ ਵੀ ਆਏ, ਜਿਹੜੇ ਉਮਰ 'ਚ ਬਹੁਤ ਵੱਡੇ ਸੀ, ਉਹਨਾਂ ਨੇ ਜ਼ਿੰਦਗੀ 'ਚ ਬਹੁਤ ਕੁਝ ਹਾਸਲ ਕੀਤਾ ਹੁੰਦਾ। ਮੇਰੀ ਜ਼ਿੰਦਗੀ 'ਚ ਇਹੋ ਜਿਹੇ ਲੋਕ ਆਏ ਜਿਨ੍ਹਾਂ ਨੇ ਜ਼ਿੰਦਗੀ 'ਚ ਬਹੁਤ ਕੁਝ ਕਰ ਲਿਆ ਸੀ, ਉਹ ਸੈਟਿਸਫਾਈ ਹੋ ਚੁੱਕੇ ਨੇ ਲਾਈਫ ਤੋਂ, ਤੇ ਉਹਨਾਂ ਨੇ ਆਪਣੇ ਜਿਹੜੇ ਟੀਚੇ ਸੀ ਕਾਫੀ ਹੱਦ ਤੱਕ ਪੂਰੇ ਕਰ ਲਏ ਨੇ, ਤੇ ਹੁਣ ਉਹਨਾਂ ਦੀ ਸੋਚ ਆ ਵੀ ਆਰਾਮ ਦੇ ਨਾਲ ਜ਼ਿੰਦਗੀ ਬਤੀਤ ਕਰੋ, ਕੋਈ ਟੈਨਸ਼ਨ ਨਹੀਂ ਲੈਣੀ। ਵੈਸੇ ਤਾਂ ਹਰ ਉਮਰ 'ਚ ਇਹ ਸੋਚ ਅਪਣਾਉਣੀ ਚਾਹੀਦੀ ਆ ਵੀ ਆਰਾਮ ਦੇ ਨਾਲ ਹੀ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਆ, ਪਰ ਫੇਰ ਵੀ ਕੁਝ ਇੱਛਾਵਾਂ ਬੰਦੇ ਦੀਆਂ ਹੁੰਦੀਆਂ ਨੇ, ਉਹਨਾਂ ਦੇ ਲਈ ਬੰਦਾ ਲੜਦਾ ਵਾ ਤੇ ਜੀਣ ਦਾ ਸਵਾਦ ਵੀ ਤਾਂ ਹੀ ਆਉਂਦਾ। ਕੁਝ ਨਾ ਕੁਝ ਜਜ਼ਬਾ ਜਿਹੜਾ ਜ਼ਰੂਰ ਹੋਣਾ ਚਾਹੀਦਾ, ਕੁਝ ਨਾ ਕੁਝ ਟੀਚੇ ਜ਼ਿੰਦਗੀ ਦੇ ਜ਼ਰੂਰ ਹੋਣੇ ਚਾਹੀਦੇ। ਤੇ ਜਦੋਂ ਤੁਸੀਂ ਆਪਣੇ ਤੋਂ ਵੱਡੀ ਉਮਰ ਦੇ ਦੋਸਤ ਬਣਾਉਂਦੇ ਹੋ, ਉਹ ਤੁਹਾਨੂੰ ਕਿਤੇ ਨਾ ਕਿਤੇ ਇੱਦਾਂ ਡੀਮੋਟੀਵੇਟ ਕਰ ਦਿੰਦੇ ਨੇ ਵੀ ਤੁਹਾਡੀਆਂ ਜਿਹੜੀਆਂ ਇੱਛਾਵਾਂ ਨੇ ਉਹ ਮਰ ਸਕਦੀਆਂ ਨੇ, ਵੀ ਬਸ ਠੀਕ ਆ ਜੋ ਤੁਹਾਨੂੰ ਮਿਲ ਗਿਆ। ਤੁਹਾਡੀਆਂ ਜਿਹੜੀਆਂ ਤੁਹਾਡੀਆਂ ਡਿਜ਼ਾਇਰਸ ਨੇ ਉਹ ਤੁਸੀਂ ਉਹਨਾਂ ਨੂੰ ਲੈ ਕੇ ਸੈਟਿਸਫਾਈ ਹੋ ਸਕਦੇ ਹੋ। ਹੋ ਸਕਦਾ ਤੁਸੀਂ ਮਿਹਨਤ ਕਰਨੀ ਬੰਦ ਕਰ ਦਿਓ, ਹੋ ਸਕਦਾ ਆਪਣੇ ਸੁਪਨਿਆਂ ਦੇ ਲਈ ਤੁਸੀਂ ਲੜਨਾ ਬੰਦ ਕਰ ਦਿਓ, ਕਿਉਂਕਿ ਹਾਲੇ ਤੁਹਾਡੀ ਉਮਰ ਤਾਂ ਇਹੋ ਜਿਹੀ ਆ, ਜਿੱਦਾਂ ਮੈਂ ਹੁਣ ਅਠੱਤੀ ਸਾਲ ਦਾ, ਹਾਲੇ ਵੀ ਮੇਰਾ ਬਹੁਤ ਕੁਝ ਕਰਨ ਵਾਲਾ ਜ਼ਿੰਦਗੀ 'ਚ ਪਿਆ ਜੋ ਸੋਚਿਆ ਹੋਇਆ ਵਾ, ਹਾਲੇ ਬਹੁਤ ਉਮਰ ਪਈ ਆ। ਮੈਂ ਇਹ ਸੋਚਦਾ ਵੀ ਕਰਨਾ ਵਾ ਬੜਾ ਕੁਝ। ਜਿਹੜੇ ਲੋਕ ਕਰ ਚੁੱਕੇ ਨੇ, ਜੇ ਉਹਨਾਂ ਤੋਂ ਸੁਣੋਗੇ ਤੁਹਾਨੂੰ ਲੱਗੂਗਾ ਵੀ ਹਾਂ ਬਹੁਤ ਆ ਬਸ ਜਿੰਨਾ ਕੁ ਕਰ ਲਿਆ, ਤੁਹਾਡੀ ਜ਼ਿੰਦਗੀ 'ਚ ਠਹਿਰਾਅ ਆ ਜਾਊਗਾ। ਉਹ ਵੀ ਨਹੀਂ ਹੋਣਾ ਚਾਹੀਦਾ ਜੀ। ਇਹ ਮੇਰੀ ਸੋਚ ਆ, ਸ਼ਾਇਦ ਤੁਹਾਨੂੰ ਇਹਦੇ ਨਾਲ ਤੁਸੀਂ ਡਿਸਐਗਰੀ ਵੀ ਹੋ ਸਕਦੇ ਹੋ ਇਸ ਪੁਆਇੰਟ ਦੇ ਨਾਲ, ਕੋਈ ਗੱਲ ਨਹੀਂ, ਖੁੱਲ੍ਹ ਕੇ ਤੁਸੀਂ ਆਪਣੇ ਵਿਚਾਰ ਦੱਸ ਸਕਦੇ ਹੋ। ਤੀਜਾ ਤੇ ਆਖਰੀ ਟਿਪ ਇਸ ਵੀਡੀਓ ਦਾ ਸਿਰਫ ਕਿ ਆਪਣੀਆਂ ਸੇਮ ਆਦਤਾਂ ਵਾਲੇ ਰਿਸ਼ਤੇ ਬਣਾਓ। ਜਿਹੜਾ ਪਹਿਲਾ ਪੁਆਇੰਟ ਸੀ ਕਿ ਸਮਾਂ ਦਿਓ, ਉਹਦੇ ਵਿੱਚ ਤੁਸੀਂ ਇਹੀ ਦੇਖਣਾ ਕਿ ਆਦਤਾਂ ਮਿਲਦੀਆਂ ਨੇ ਤੁਹਾਡੀਆਂ। ਜਿੱਥੇ ਆਦਤਾਂ ਦੇ ਬਹੁਤ ਜ਼ਿਆਦਾ ਵਖਰੇਵੇਂ ਹੋਣਗੇ, ਉੱਥੇ ਉਹ ਰਿਸ਼ਤਾ ਤੁਹਾਨੂੰ ਚੈਨ ਨਹੀਂ ਦੇ ਸਕਦਾ, ਸਕੂਨ ਨਹੀਂ ਦੇ ਸਕਦਾ। ਬੇਸ਼ੱਕ ਜਿਹੜਾ ਰਿਸ਼ਤਾ ਜੁੜਨਾ ਉਹ ਉਹਦਾ ਦੂਜਾ ਨਾਮ ਐਡਜਸਟਮੈਂਟ ਆ। ਭਾਵੇਂ ਆਪਾਂ ਕਿਸੇ ਨਾਲ ਵਿਆਹ ਕਰਾਇਆ, ਸਾਰੀਆਂ ਆਦਤਾਂ ਕਦੇ ਨਹੀਂ ਕਿਸੇ ਦੀਆਂ ਮਿਲਦੀਆਂ। ਜੇ ਤੁਸੀਂ ਕਿਸੇ ਨੂੰ ਦੋਸਤ ਬਣਾਇਆ, ਤੁਹਾਡੀਆਂ ਸਾਰੀਆਂ ਆਦਤਾਂ ਨਹੀਂ ਮਿਲਣਗੀਆਂ। ਪਰ ਜੇ ਸੌ ਆਦਤਾਂ ਦੇ ਵਿੱਚੋਂ ਮੰਨ ਲਓ ਸੌ ਨਹੀਂ, ਚਲੋ ਦਸ ਲਗਾ ਲਓ, ਦਸ ਦੇ ਵਿੱਚੋਂ ਤੁਹਾਡੀਆਂ ਚਾਰ ਜਾਂ ਪੰਜ ਜਾਂ ਛੇ ਆਦਤਾਂ ਵੀ ਤੁਹਾਨੂੰ ਲੱਗਦਾ ਇੱਕੋ ਜਿਹੀਆਂ ਨੇ, ਤੁਹਾਡੀ ਸੋਚ ਮੇਲ ਖਾਂਦੀ ਆ, ਇੱਕ ਤੁਹਾਡਾ ਦੋਸਤ ਆ ਉਹ ਵੀ ਨਾਸਤਿਕ ਆ, ਤੁਸੀਂ ਵੀ ਨਾਸਤਿਕ ਹੋ, ਜਾਂ ਇੱਕ ਤੁਹਾਡਾ ਦੋਸਤ ਉਹ ਵੀ ਬੜਾ ਧਾਰਮਿਕ ਆ ਤੇ ਤੁਸੀਂ ਵੀ ਧਾਰਮਿਕ ਹੋ, ਤੁਹਾਡੀ ਜ਼ਿਆਦਾ ਬਣੂਗੀ। ਵਿਆਹ ਕਰਾਉਣ ਵੇਲੇ ਜੇ ਤੁਸੀਂ ਪਤਨੀ ਨੂੰ ਨਾਸਤਿਕ ਚੁਣ ਲਿਆ, ਆਪ ਤੁਸੀਂ ਬਹੁਤ ਧਾਰਮਿਕ ਹੋ, ਜਾਂ ਆਪ ਤੁਸੀਂ ਨਾਸਤਿਕ ਹੋ, ਪਤਨੀ ਬਹੁਤ ਧਾਰਮਿਕ ਚੁਣ ਲਈ, ਉੱਥੇ ਫਿਰ ਘਰ ਦੇ ਵਿੱਚ ਕਲੇਸ਼ ਹੋਣੇ ਲਾਜ਼ਮੀ ਆ। ਸੋ ਮੇਰੇ ਹਿਸਾਬ ਦੇ ਨਾਲ ਇੱਥੇ ਮੈਂ ਗੱਲ ਕਰ ਰਿਹਾ ਵੀ ਆਦਤਾਂ ਮਿਲਣੀਆਂ ਕਾਫੀ ਹੱਦ ਤੱਕ ਜ਼ਰੂਰੀ ਨੇ। ਆਦਤਾਂ ਦੇ ਬਹੁਤ ਜ਼ਿਆਦਾ ਵਖਰੇਵੇਂ ਤੁਹਾਨੂੰ ਸਾਰੀ ਜ਼ਿੰਦਗੀ ਟੈਨਸ਼ਨ 'ਚ ਪਾ ਸਕਦੇ ਨੇ। ਸੋ ਜਦੋਂ ਵੀ ਰਿਸ਼ਤੇ ਚੁਣਨੇ ਆ, ਇਹ ਜ਼ਰੂਰ ਦੇਖੋ ਕਿ ਸੁਭਾਅ ਕਿਤੇ ਨਾ ਕਿਤੇ ਜ਼ਰੂਰ ਮਿਲਣਾ ਚਾਹੀਦਾ ਵਾ। ਟੋਟਲੀ ਆਪਾਂ ਉਹ ਜਿਹੜੇ ਕਹਿੰਦੇ ਨਾ ਗੁਣ ਮਿਲਣੇ, ਗੁਣ ਮਿਲਾਉਣੇ ਹੁੰਦੇ ਆ, ਉਹ ਚੱਕਰਾਂ 'ਚ ਤਾਂ ਚਲੋ ਮੈਂ ਤਾਂ ਕਦੇ ਨਹੀਂ ਪਿਆ। ਜਿਹੜੇ ਵਿਸ਼ਵਾਸ ਕਰਦੇ ਨੇ ਉਹ ਉਹਨਾਂ ਦੀ ਆਪਣੀ ਸ਼ਰਧਾ ਵਾ। ਗੁਣ ਆਪਾਂ ਤਾਂ ਹੀ ਮਿਲਾਉਂਦੇ ਆ ਕਿ ਇਹਨਾਂ ਦੀ ਨਿਭਣੀ ਆ ਆਪਸ 'ਚ ਜਾਂ ਨਹੀਂ ਨਿਭਣੀ। ਤੁਸੀਂ ਇਹ ਉੱਥੇ ਜਾ ਕੇ ਜਿਹੜੇ ਕਿਤੇ ਤੁਸੀਂ ਆਪਣੇ ਮਾਹਰ ਨੂੰ ਦਿਖਾਉਂਦੇ ਹੋ, ਜਿਹੜੇ ਐਸਟ੍ਰੋਲੋਜੀ ਦੇ ਮਾਹਰ ਨੇ, ਉਹਨਾਂ ਨੂੰ ਦਿਖਾਉਣ ਤੋਂ ਪਹਿਲਾਂ ਆਪ ਇਹ ਤੁਸੀਂ ਜੱਜ ਕਰ ਲਓ ਨਾ ਇੱਕ ਦੂਜੇ ਦੇ ਨਾਲ ਮਿਲ ਕੇ ਵੀ ਕਿੰਨੀਆਂ ਕੁ ਆਦਤਾਂ ਤੁਹਾਡੀਆਂ ਮਿਲਦੀਆਂ ਨੇ, ਕਿੰਨੀਆਂ ਕੁ ਨਹੀਂ ਮਿਲਦੀਆਂ, ਤੇ ਜ਼ਰੂਰ ਤੁਹਾਨੂੰ ਇਹਦੇ ਨਾਲ ਰਾਹਤ ਮਿਲੂਗੀ ਜਿਹੜੀਆਂ ਇਹ ਪਰੇਸ਼ਾਨੀਆਂ ਆਪਾਂ ਸਹੇੜ ਲੈਂਦੇ ਹਾਂ ਰਿਸ਼ਤਿਆਂ ਨੂੰ ਜੋੜ ਕੇ। ਕਿਉਂਕਿ ਬਹੁਤ ਵੱਡਾ ਜਿਹੜਾ ਅੱਜ ਦੀ ਜੋ ਟੈਨਸ਼ਨ ਆ, ਅੱਜ ਦੇ ਜੋ ਦੁੱਖ ਨੇ, ਉਹ ਰਿਸ਼ਤੇ ਉਹਦੇ ਵਿੱਚ ਬਹੁਤ ਵੱਡੇ ਜ਼ਿੰਮੇਵਾਰ ਨੇ।
ਸੋ ਜ਼ਰੂਰ ਇਸ ਗੱਲ ਤੇ ਵੀ ਗੌਰ ਕਰਿਓ। ਹੁਣ ਜੀ ਨਾਮ ਜਿਹੜੇ ਮੈਂ ਬੋਲਣੇ ਨੇ, ਮੇਰੇ ਕੋਲ ਮੈਂ ਦੇਖ ਲੈਣਾ ਨਾਮ ਹੈ ਕਿੰਨੇ ਕਿੰਨੇ, ਜੇ ਜ਼ਿਆਦਾ ਹੋਏ ਤਾਂ ਆਹ ਵੀਡੀਓ 'ਚ ਮੈਂ ਬੋਲ ਲੈਣਾ, ਨਹੀਂ ਤਾਂ ਫਿਰ ਅਗਲੀ ਵੀਡੀਓ ਤੇ ਰੱਖਾਂਗੇ। ਜ਼ਰੂਰ ਇਸ ਵੀਡੀਓ ਦੇ ਥੱਲੇ ਰੱਜ ਕੇ ਕਮੈਂਟ ਕਰਿਓ, ਉੱਥੇ ਮੈਂ ਸਾਰਿਆਂ ਦੇ ਨਾਮ ਬੋਲੂੰਗਾ। ਬਸ ਦੋ ਮਿੰਟ ਦਿਓ ਜੀ, ਮੈਨੂੰ ਚੈੱਕ ਕਰ ਲੈਣ ਦਿਓ। ਮੈਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਈ ਵਾਰੀ ਭੁੱਲ ਜਾਂਦਾ ਵਾਂ ਕਿ ਜਿਹੜੇ ਕਮੈਂਟ ਉਹ ਵੀ ਖੋਲ੍ਹਣੇ ਹੁੰਦੇ ਆ। ਠੀਕ ਆ ਜੀ, ਕਮੈਂਟ ਹੈਗੇ ਆ, ਬੋਲ ਦਿੰਦੇ ਆ ਨਾਮ। ਸਭ ਤੋਂ ਪਹਿਲਾ ਕਮੈਂਟ ਪਿਛਲੀ ਵੀਡੀਓ 'ਚ ਆਇਆ ਜੀ ਬਲਜੀਤ ਸਿੰਘ ਹੋਰਾਂ ਦਾ। ਇਹਨਾਂ ਨੇ ਲਿਖਿਆ it should be in Punjabi. ਹਾਂ, ਇੱਕ ਸਮੱਸਿਆ ਜਿਹੜੀ YouTube ਤੇ ਆਈ ਸੀਗੀ ਜੀ ਕਿ ਇੱਕ ਨਵਾਂ ਫੀਚਰ ਜਿਹੜਾ YouTube ਨੇ ਲਾਂਚ ਕੀਤਾ, ਇੰਗਲਿਸ਼ ਦੇ ਵਿੱਚ ਸਾਰਿਆਂ ਦੀ ਉਹ ਬੋਲੀ ਆ ਰਹੀ ਸੀ, ਉਹ ਆਟੋਮੈਟਿਕ ਆ ਰਹੀ ਸੀ, ਕਿਸੇ ਦਾ ਕੋਈ ਕਸੂਰ ਨਹੀਂ। ਜੇ ਹੁਣ ਵੀ ਕਿਸੇ ਨੂੰ ਐਦਾਂ ਪ੍ਰੋਬਲਮ ਆ ਰਹੀ ਹੈ ਤਾਂ ਥੱਲੇ ਸੈਟਿੰਗ 'ਚ ਜਾ ਕੇ ਉੱਥੇ ਤੁਸੀਂ ਜਿਹੜੀ ਲੈਂਗੁਏਜ ਆ ਇੰਗਲਿਸ਼ ਯੂ ਐਸ ਦੀ ਬਜਾਏ ਪੰਜਾਬੀ ਚੁਣ ਸਕਦੇ ਹੋ, ਉਹ ਸਮੱਸਿਆ ਜਿਹੜੀ ਠੀਕ ਹੋ ਜਾਊਗੀ। ਇਹਦੇ 'ਚ ਅਸੀਂ ਕੁਝ ਨਹੀਂ ਕੀਤਾ, ਇਹ ਪਿੱਛੋਂ YouTube ਦਾ ਫੀਚਰ ਆ। ਅੱਗੇ ਆ ਜੀ ਯਸ਼ਬੀਰ ਜੱਸੂ ਜੀ, ਅਮਨ ਸਿੱਧੂ ਸਮਾਣੇ ਤੋਂ ਜੀ, ਸੁਰਿੰਦਰ ਕੌਰ ਲੁਧਿਆਣੇ ਵਾਲੇ, ਸ਼ਿਵ ਪ੍ਰਤਾਪ ਖੱਟੜਾ ਜੀ, ਅਵਤਾਰ ਸਿੰਘ ਢਿੱਲੋਂ ਜੀ, ਚੁੱਗ ਕਲਾਂ ਬਠਿੰਡਾ। ਠੀਕ ਆ ਜੀ, ਬਹੁਤ ਬਹੁਤ ਧੰਨਵਾਦ। ਤੇ ਅਗਲਾ ਨਾਮ ਹੈ ਜੀ ਹਰਜੀਤ ਸਿੰਘ ਫਰੋਮ ਅੰਮ੍ਰਿਤਸਰ, ਮੋਹਿੰਦਰ ਕੌਰ ਮੋਹਾਲੀ ਤੋਂ ਤੇ ਹਰਮਨ ਗਿੱਲ ਜੀ। ਇਹ ਨੇ ਜੀ YouTube ਦੇ ਕਮੈਂਟ। ਹੁਣ ਮੈਨੂੰ ਮਾੜਾ ਜਿਹਾ ਫੇਸਬੁੱਕ ਖੋਲ੍ਹ ਲੈਣ ਦਿਓ ਜੀ, ਮਾਫੀ ਚਾਹੁੰਦਾ, ਮੈਂ ਪਹਿਲਾਂ ਤਿਆਰੀ ਕਰਕੇ ਨਹੀਂ ਰੱਖੀ ਨਾਮ ਬੋਲਣ ਵਾਲੀ। ਫੇਸਬੁੱਕ ਤੇ ਵੀ ਬਹੁਤ ਸਾਰਾ ਤੁਸੀਂ ਪਿਆਰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੇ ਇੱਕ ਮੈਂ ਗੱਲ ਨਾਲ ਜ਼ਰੂਰ ਕਹਿਣੀ ਚਾਹੂੰਗਾ, ਜਿਹੜੇ ਆਪਣੇ ਵਿਚਾਰ ਜ਼ਰੂਰ ਦਿਆ ਕਰੋ। ਮੈਂ ਕਹਿਣਾ ਹੁੰਦਾ ਮੇਰੀਆਂ ਤਰੁੱਟੀਆਂ ਮੈਨੂੰ ਜ਼ਰੂਰ ਦੱਸਿਆ ਕਰੋ ਤਾਂ ਕਿ ਮੈਂ ਸੁਧਾਰ ਕਰ ਸਕਾਂ। ਕਿਸੇ ਵੀ ਗੱਲ ਤੇ ਤੁਹਾਨੂੰ ਅਸਹਿਮਤੀ ਆ ਉਹ ਵੀ ਤੁਸੀਂ ਬੇਝਿਜਕ ਦੱਸ ਸਕਦੇ ਹੁੰਦੇ ਹੋ। ਫੇਸਬੁੱਕ ਤੇ ਵੀ ਕਾਫੀ ਨਾਮ ਆਏ ਨੇ ਜੀ, ਧੰਨਵਾਦ। ਪਹਿਲਾ ਨਾਮ ਬਲਵੀਰ ਸਿੰਘ ਜੀ ਫਰੋਮ ਬਠਿੰਡਾ, ਮੋਹਨ ਸਿੰਘ ਹੜੈਚ ਜੀ, ਰਾਜਵੀਰ ਸਿੰਘ ਨਿਊ ਦਿੱਲੀ ਤੋਂ, ਸੰਜੀਵ ਕੁਮਾਰ ਜੀ, ਪਰਮਜੀਤ ਕੌਰ ਰੋਪੜ ਤੋਂ, ਬੱਲ ਬਰਾੜ ਕੌਰ ਮੋਗੇ ਤੋਂ, ਸਤਪਾਲ ਦੂਆ ਜੀ, ਪਰਮਜੀਤ ਕੌਰ, ਨਿਰਮਲ ਚਾਨਾ, ਮਨਪ੍ਰੀਤ ਦੌਧਰ, ਇੰਦਰਜੀਤ ਕੌਰ ਜੀ, ਸੇਵਕ ਦਾਲੀਓ ਖਾਨ ਮਲਕੇ ਮੋਗਾ ਤੋਂ, ਤੇ ਬਲਜੀਤ ਵਿੱਕੀ ਜੀ, ਆਸ਼ਾ ਗੁਲਾਟੀ ਜੀ ਨਵਾਂ ਸ਼ਹਿਰ ਤੋਂ, ਕਿਰਨ ਸਿੱਧੂ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਇਹ ਖੁਸ਼ੀ ਹੈ ਕਿ ਕੋਈ ਦਿੱਲੀ ਤੋਂ ਹੈ, ਕੋਈ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਆ, ਕੋਈ ਬਾਹਰ ਜਿਹੜੇ ਬੈਠੇ ਨੇ ਉੱਥੋਂ ਵੀ ਮੈਨੂੰ ਲੋਕ ਸੁਣਦੇ ਨੇ। ਮੈਂ YouTube 'ਤੇ ਜਿਹੜਾ ਉਹ ਆਡੀਅੰਸ ਦੇਖਣ ਦਾ ਫੀਚਰ ਵੀ ਕਿੱਥੇ ਕਿੱਥੇ ਮੇਰੀਆਂ ਵੀਡੀਓਜ਼ ਆ ਰਹੀਆਂ ਨੇ, ਪਿਆਰ ਦੇ ਰਹੇ ਆ, ਉੱਥੇ ਮੈਂ ਸਾਰਾ ਚੈੱਕ ਕਰਦਾ ਰਹਿੰਦਾ। ਬਹੁਤ ਬਹੁਤ ਧੰਨਵਾਦ। ਨਵੇਂ ਨਵੇਂ ਵਿਸ਼ੇ ਲੈ ਕੇ ਆਉਂਦਾ ਰਹਾਂ, ਇਹ ਦੁਆ ਕਰਿਓ। ਤੇ ਕੋਈ ਵਿਸ਼ਾ ਤੁਹਾਡੇ ਕੋਲ ਹੁੰਦਾ ਮੈਨੂੰ ਕਮੈਂਟ ਦੇ ਵਿੱਚ ਉਹ ਵੀ ਦੱਸ ਸਕਦੇ ਹੋ।